ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ ਲੈ ਕੇ ਹਾਜ਼ਰ ਆ ਤੁਹਾਡੀ ਆਪਣੀ ਕਲਾ, ਜੋ ਕਿ Rathi kala kendar YouTube channel ਨੂੰ ਪਿਆਰ ਕਰਨ ਵਾਲੇ ਸਾਰੇ ਰੱਬ ਵਰਗੇ ਦਰਸ਼ਕਾਂ ਨੂੰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਚੈਨਲਾਂ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਦਾਸ ਦੀ ਕਲਾ ਨੂੰ ਬਹੁਤ ਹੀ ਦੂਰ ਤੱਕ ਪਹੁੰਚਾਇਆ, ਹਰ ਘਰ ਤੱਕ ਪਹੁੰਚਾਇਆ ਦਾਸ ਦੀ ਇਸ ਕਲਾ ਨੂੰ, ਦਾਸ ਦੀ ਇਸ ਕਲਾ ਕੇਂਦਰ ਦੀ ਆਵਾਜ਼ ਨੂੰ। ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਸੰਗਤਾਂ ਅੱਜ ਲੰਘਦੀਆਂ ਨੇ, ਜਿਨ੍ਹਾਂ ਨੇ ਸਾਡੀਆਂ ਵੀਡੀਓ ਵੇਖੀਆਂ ਵੀ ਹੈ, ਉਹ ਸਾਡੇ ਕਲਾ ਕੇਂਦਰ ਦੇ ਵਿੱਚ ਜ਼ਰੂਰ ਵਿਜ਼ਿਟ ਕਰਕੇ ਜਾਂਦੀ ਹੈ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸੱਚੀ ਕਲਾ ਨੂੰ ਜ਼ਰੂਰ ਵੇਖ ਕੇ ਜਾਂਦਾ। ਮੈਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ। ਜਿਵੇਂ ਤੁਸੀਂ ਵੇਖ ਰਹੇ ਹੋ ਤੁਹਾਡੇ ਵੀਰ ਦੀਆਂ ਕੱਟੀਆਂ ਹੋਈਆਂ ਚੱਪਲਾਂ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਇਹ ਪੀਸੀਆਂ ਹੋਈਆਂ ਚੱਪਲਾਂ ਇਹ ਕਰਦਾ ਤੁਹਾਡੇ ਵੀਰ ਦੀਆਂ, ਜਿਨ੍ਹਾਂ ਨੂੰ ਤੁਸੀਂ ਮਨਾਂ ਮੂੰਹਾਂ ਪਿਆਰ ਕਰਦੇ ਹੋ। ਇਹ ਉਹ ਕੁਰਸੀ ਹੈ ਜਿਹਦੇ ਉੱਤੇ ਮੈਂ ਬੈਠਾ ਸੀਗਾ, ਕਿਉਂਕਿ ਇੱਥੇ ਕੋਈ ਡਰਾਮੇਬਾਜ਼ੀ ਨਹੀਂ ਹੈ। ਤੁਸੀਂ ਵੇਖ ਸਕਦੇ ਹੋ, ਉਹ ਕੁਰਸੀ ਹੈ ਜਿਹਦੇ ਉੱਤੇ ਮੈਂ ਤੇਰਾਂ ਸਾਲ ਲਗਾਤਾਰ ਬੈਠਾ ਸੀਗਾ ਤੇ ਤੁਸੀਂ ਮਨਾਂ ਮੂੰਹਾਂ ਪਿਆਰ ਕਰਦੇ ਹੋ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ ਤੁਸੀਂ। ਵੱਧ ਤੋਂ ਵੱਧ ਰਾਠੀ ਦੇ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੁਹਾਡਾ ਆਪਣਾ ਰਾਠੀ ਵੀਰ।